ਹਾਂਜੀ ਸਰ, ਜਿਵੇਂ ਤੁਹਾਨੂੰ ਪਤਾ ਹੈ, ਜਿਲ੍ਹਾ ਪ੍ਰੀਸ਼ਦ ਦੀਆਂ ਇੰਨੀਆਂ ਸ਼ਾਨਦਾਰ ਆਪਣੀਆਂ ਵੋਟਾਂ ਚੱਲ ਰਹੀਆਂ ਨੇ।
ਹਾਂਜੀ, ਹਾਂਜੀ।
ਇਸੇ ਨੂੰ ਮੁੱਖ ਰੱਖਦੇ ਹੋਏ ਜੀ ਆਪਾਂ ਵੀ ਇਸ ਵਾਰੀ ਅਕਾਲੀ ਦਲ ਤੋਂ ਆਪਾਂ ਨੂੰ ਵੀ ਟਿਕਟ ਮਿਲੀ ਹੈ, ਇਸ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਾਜਵਾ ਕਲਾਂ, ਜ਼ੋਨ ਨੰਬਰ 19, ਡਿਸਟ੍ਰਿਕਟ ਜਲੰਧਰ ਤੋਂ ਜਿਲ੍ਹਾ ਪ੍ਰੀਸ਼ਦ ਦੀ ਸਾਨੂੰ ਟਿਕਟ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀ ਗਈ ਆ, ਜਿਹਦੇ ਵਿੱਚ ਮੇਰੇ ਵਾਈਫ ਬੀਬੀ ਕਰਮਜੀਤ ਕੌਰ ਜੀ ਚੋਣ ਵਿੱਚ ਖੜੇ ਹਨ ਤੇ ਇਹਦਾ ਚੋਣ ਨਿਸ਼ਾਨ ਹੈ ਤੱਕੜੀ। ਤੇ ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਤੇ ਵੱਧ ਤੋਂ ਵੱਧ ਤੱਕੜੀ ਤੇ ਮੋਹਰਾਂ ਲਾ ਕੇ ਤੇ ਆਉਣ ਵਾਲੀ 14 ਤਰੀਕ ਨੂੰ ਤੱਕੜੀ ਨੂੰ ਜਿਤਾਓ ਤੇ ਸਾਰਿਆਂ ਦਾ ਫਾਇਦਾ ਕਰੋ। ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਸਾਨੂੰ। ਅਸੀਂ ਜਦੋਂ ਵੀ ਪਿੰਡੋਂ ਸਵੇਰੋਂ ਨਿਕਲਦੇ ਹਾਂ, ਹਰ ਪਾਸੋਂ, ਹਰ ਪਾਸੋਂ ਫੋਨ। 60 ਪਿੰਡ ਆ ਸਾਡੇ ਕੋਲ, ਸਾਡੇ ਜ਼ੋਨ ਦੇ ਵਿੱਚ 60 ਪਿੰਡਾਂ ਤੋਂ ਬਹੁਤ ਵਧੀਆ ਹੁੰਗਾਰਾ ਮਿਲਿਆ। ਅਸੀਂ ਤਗੜੇ ਹੋ ਕੇ ਵਧੀਆ ਚੰਗੀ ਅੱਛੀ ਲੀਡ ਨਾਲ ਜਿੱਤਾਂਗੇ।
ਠੀਕ ਹੈ।
ਜ਼ੋਨ ਨੰਬਰ 19 ਆ ਪਿੰਡ ਬਾਜਵਾ ਕਲਾਂ ਜੀ, ਪਰ ਜਿਹੜੀ ਇਹ ਸਾਡੀ ਵੋਟਾਂ ਦੀ ਸਟਾਰਟਿੰਗ ਹੁੰਦੀ ਆ ਪੂਨੀਆਂ ਤੋਂ ਲੈ ਕੇ, ਪੂਨੀਆਂ, ਮੰਡ, ਰਾਜੇਵਾਲ, ਰਾਜੇਵਾਲ ਖੁਰਦ, ਅੱਗੇ ਜਾ ਕੇ ਲਸੂੜੀ, ਮੇਦਾ, ਅੱਗੇ ਕੰਨੀਆਂ ਕਲਾਂ, ਇੱਧਰ ਨੂੰ ਖਹਿਰੇ, ਤਿੰਨੇ ਖਹਿਰੇ, ਬਾਹਮਣੀਆਂ, ਚੱਕ ਬਾਹਮਣੀਆਂ, ਸਾਰੀ ਚਾਰ ਤਰ੍ਹਾਂ ਦੀ ਬਾਹਮਣੀਆਂ ਇਹਦੇ ਵਿੱਚ ਆਉਂਦੀਆਂ ਤੇ ਇਹ ਦਾਨੇਵਾਲ ਤੇ ਹਾਥੀਵਾਲ ਐਂਡ ਜਾ ਕੇ ਹੁੰਦਾ ਜੀ। ਦੇਖੋ ਜੀ, ਅੱਜ ਤੋਂ 10 ਸਾਲ ਪਹਿਲੇ ਜਿਹੜਾ ਵੀ ਅਕਾਲੀ ਦਲ ਨੇ ਕੀਤਾ, ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਸਾਰਾ ਰੁਕਿਆ ਪਿਆ ਹੈ। ਸਾਰੇ ਪਾਸੇ ਸੜਕਾਂ ਦਾ ਇੰਨਾ ਬੁਰਾ ਹਾਲ ਹੈ ਵੀ ਜਾ ਕੇ ਮੇਰੇ ਖਿਆਲ ਵੀ ਘਰੋਂ ਦੁੱਧ ਪੀ ਕੇ ਤੁਰ ਪਓ ਤੇ ਲੱਸੀ ਰਸਤੇ 'ਚ ਹੀ ਬਣ ਜਾਂਦੀ ਆ। ਐਦਾਂ ਦੀ ਸੜਕਾਂ ਦੇ ਹਾਲਾਤ ਆ, ਬਹੁਤ ਜ਼ਿਆਦਾ ਬੁਰੇ ਹਾਲ ਆ।
ਠੀਕ ਹੈ ਜੀ।
ਪਿੰਡਾਂ ਦੇ ਵਿੱਚ ਮੇਰੇ ਪਿੰਡ ਪੁੱਛ ਕੇ ਚਲੋ, ਮੇਰੇ ਆਪੋਜ਼ਿਟ ਹੀ ਸਰਪੰਚ ਬਣਿਆ ਕਾਂਗਰਸ ਦਾ, ਕਹਿੰਦਾ ਮੇਰੇ ਖਾਤੇ 'ਚ 700 ਰੁਪਇਆ ਆ। ਇਹਨੇ ਕੀ ਪਿੰਡ ਦਾ ਵਿਕਾਸ ਕਰਨਾ ਆ? ਇਹਦੇ ਵਿੱਚ ਮਤਲਬ ਵਿਕਾਸ ਵਾਲਾ ਕੰਮ ਹੋਇਆ ਨਹੀਂ। 10 ਸਾਲ ਤੋਂ ਪਹਿਲਾਂ ਜੋ ਅਕਾਲੀ ਦਲ ਨੇ ਕੀਤਾ ਸੀ, ਉਹੀ ਹੋਇਆ। ਆਉਣ ਵਾਲੇ ਸਮੇਂ 'ਚ ਵੀ ਲੋਕ ਵੇਟ ਕਰ ਰਹੇ ਆ, ਜਿੱਦਾਂ ਸਾਨੂੰ ਟਿਊਬਵੈੱਲ ਕਨੈਕਸ਼ਨ ਮਿਲੇ, ਹੋਰ ਵੀ ਸਾਨੂੰ ਬਹੁਤ ਵੱਡੀਆਂ ਜ਼ਿਆਦਾ ਸਹੂਲਤਾਂ ਮਿਲੀਆਂ। ਅਸੀਂ ਖਾਸ ਕਰਕੇ ਨਾ ਮੰਡ ਇਲਾਕੇ ਵਿੱਚ, ਪਿਛੜੇ ਇਲਾਕੇ 'ਚ ਬੈਠੇ ਆ। ਜੋ ਸਾਨੂੰ ਇੱਥੇ ਬਾਦਲ ਸਾਹਿਬ ਨੇ ਜਾਂ ਅਕਾਲੀ ਸਰਕਾਰ ਨੇ ਦਿੱਤਾ, ਉਹ ਅੱਜ ਤੱਕ ਨਾ ਦਿੱਤਾ, ਨਾ ਕੋਈ ਦੇ ਸਕਦਾ। ਸਾਡੀ ਜ਼ਮੀਨਾਂ 6000 ਰੁਪਏ 'ਚ ਉਹਨਾਂ ਪੱਕੀਆਂ ਕੀਤੀਆਂ। ਸਭ ਤੋਂ ਪਹਿਲੇ 1900, ਮੇਰੇ ਜਨਮ ਤੋਂ ਥੋੜੇ ਪਹਿਲੇ ਦੀ ਗੱਲ ਹੈ, ਬਜ਼ੁਰਗ ਸਾਡੇ ਸ਼ੁਰੂ ਤੋਂ ਲੈ ਅਕਾਲੀ ਦੱਸਦੇ ਆ, 67-66 ਵਿੱਚ 500 ਰੁਪਏ 'ਚ ਅਲਾਟ ਕੀਤੀ ਸੀ ਨਾ। ਮੁੜ ਕੇ ਇੱਕ ਵਾਰ ਜਦੋਂ ਕੈਪਟਨ ਦੀ ਸਰਕਾਰ ਆਈ, ਇਹਨੇ ਰੱਖਤਾ ਸੀ 50,000 ਰੁਪਏ ਰੇਟ। ਫੇਰ ਅਕਾਲੀ ਸਰਕਾਰ ਆਉਣ ਤੇ ਨਾ ਭੰਗ ਕਰਕੇ 6000 ਰੁਪਏ ਰੇਟ ਕਰਕੇ ਸਾਨੂੰ ਸਾਡੀਆਂ ਜ਼ਮੀਨਾਂ ਅਲਾਟ ਕੀਤੀਆਂ।
ਠੀਕ ਹੈ।
ਹਾਂਜੀ।
ਨਾਲ ਹੀ ਆਪਾਂ ਗੱਲ ਕਰਦੇ ਹਾਂ ਨੌਜਵਾਨ ਪੀੜ੍ਹੀ ਵਾਸਤੇ ਕਿਹੜੀਆਂ ਕਿਹੜੀਆਂ ਇੱਥੇ ਆਪਣੇ ਮੈਦਾਨ ਬਣੇ ਨੇ ਖੇਡਾਂ ਵਾਸਤੇ?
ਦੇਖੋ ਜੀ, ਜੋ ਪਹਿਲੇ 10 ਸਾਲ ਪਹਿਲੇ ਕੰਮ ਹੋਇਆ ਉਹੀ ਹੋਇਆ, ਸਾਨੂੰ ਤਾਂ ਕੋਈ ਨਵਾਂ ਨਜ਼ਰ ਨਹੀਂ ਆਇਆ ਅਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਵੀ। ਚਲੋ ਅਸੀਂ ਜੋ ਵੀ ਉਦੋਂ ਮੈਦਾਨ ਬਣਾਏ ਸੀ, ਸਾਡੇ ਆਪਣੇ ਪਿੰਡ ਦੀ ਪੰਚਾਇਤ ਦੀ ਜ਼ਮੀਨ 28-30 ਕਿੱਲੇ ਆ ਤਲਵੰਡੀ ਬੂਟਿਆਂ ਦੇ ਨਾਲ, ਅਸੀਂ ਉਹੀ ਇੱਕ ਮੈਦਾਨ ਬਣਾਇਆ, ਉਹੀ ਚੱਲੀ ਜਾਂਦਾ। ਅੱਜ ਵਿੱਚ ਇੱਕ ਪੋਲ ਵੀ ਕਿਸੇ ਨੇ ਖੜਾ ਕੀਤਾ ਹੋਵੇ ਤੇ ਹੱਥ ਖੜਾ ਕਰਕੇ ਕਹਿ ਸਕਦਾ ਮੈਂ ਇੱਕ ਨਵਾਂ ਪੋਲ ਵੀ ਲਗਾਇਆ ਹੈ। ਇਸ ਤਰ੍ਹਾਂ ਦੇ ਹਾਲਾਤ ਆ। ਸੀਵੇ ਆ, ਸੀਵੇ ਪਹਿਲਾਂ ਦੇ ਉਹੀ, ਸਾਰਾ ਕੁਝ ਉਹੀ ਚੱਲ ਰਿਹਾ ਜੀ। ਹਰ ਕੁਛ ਮਤਲਬ ਜਿਹੜੇ ਪਾਸੇ ਵੀ ਦੇਖਦੇ ਆ, ਜਨਤਾ ਵੇਟ ਕਰ ਰਹੀ ਵੀ ਕਦੋਂ ਕਦੋਂ 27 ਆਵੇ ਤੇ ਅਕਾਲੀ ਦਲ ਦੀ ਸਰਕਾਰ ਬਣੇ।
ਠੀਕ ਹੈ, ਲਾਸਟ ਵਿੱਚ ਜਾਂਦੇ ਵਕਤ ਜੀ ਕੀ ਮੈਸੇਜ ਦੇਣਾ ਚਾਹੁੰਦੇ?
ਤਗੜੇ ਹੋ ਕੇ ਅਕਾਲੀ ਦਲ ਦੀ ਹੈਲਪ ਕਰੋ, ਅਕਾਲੀ ਦਲ ਤੋਂ ਪੰਜਾਬ ਦੀ ਕਿਸੇ ਨੇ ਬਾਂਹ ਨਹੀਂ ਫੜਨੀ। ਮੈਂ ਇੱਕ ਛੋਟਾ ਜਿਹਾ ਹੋਰ ਬੇਨਤੀ ਕਰਨੀ ਚਾਹੁੰਦਾ। ਪਿਛਲੀ 28 ਤਰੀਕ ਨੂੰ ਮੈਂ ਗਿਆ ਸੀ ਅੰਮ੍ਰਿਤਸਰ ਦਰਬਾਰ ਸਾਹਿਬ ਜੀ। ਉੱਥੇ ਜਾ ਕੇ ਨਾ ਸਾਨੂੰ 2-3 ਘੰਟੇ ਟਾਈਮ ਫ੍ਰੀ ਸੀ, ਏਅਰਪੋਰਟ ਜਾਣਾ ਸੀ। ਜਦੋਂ ਜਾ ਕੇ ਦੇਖਿਆ ਨਾ ਅਜਾਇਬ ਘਰ ਦੇ ਵਿੱਚ, ਉੱਥੇ ਲੂੰ ਖੜੇ ਹੁੰਦੇ ਆ ਜੀ, ਅੱਖਾਂ 'ਚ ਹੰਝੂ ਆਉਂਦੇ, ਕਿੰਨੀ ਅਕਾਲੀ ਦਲ ਨੇ ਕਿੰਨੀ ਕੁਰਬਾਨੀ ਦਿੱਤੀ ਆ। ਆਪਾਂ ਉਹ ਕੁਰਬਾਨੀਆਂ ਨੂੰ ਭੁੱਲੀਏ ਨਾ। ਸਾਰੇ ਨੌਜਵਾਨ ਪੀੜ੍ਹੀ ਨੂੰ ਇਹੀ ਕਹਿੰਦੇ, ਜਾ ਕੇ ਦੇਖੋ ਕਿਸ ਤਰ੍ਹਾਂ ਕਿੰਨੀ ਕੁਰਬਾਨੀ ਦਿੱਤੀ, ਆਪਾਂ ਵੀ ਨਾਲ ਸਾਥ ਦਈਏ, ਅਕਾਲੀ ਦਲ ਨੂੰ ਕਾਮਯਾਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।